ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਜਿੱਥੇ ਕੁੰਮਾ ਮਾਸ਼ਕੀ ਜੀ ਨੂੰ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਇੱਕ ਦਿਨ ਵਾਸਤੇ, 2 ਦਿਨ ਵਾਸਤੇ, ਕੀ ਇਤਿਹਾਸ ਹੈ ਇਸ ਸਾਰਾ ਗੁਰਦੁਆਰਾ ਸਾਹਿਬ ਦਾ, ਸੰਗਤਾਂ ਦੇ ਨਾਲ ਜਿਹੜਾ ਆ ਸਾਂਝਾ ਕਰੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਅਸਥਾਨ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਯਾਦਗਾਰ ਸ਼ਰਨ ਬਾਬਾ ਕੁੰਮਾ ਮਾਸ਼ਕੀ ਜੀ ਤੇ ਮਾਈ ਲక్ష్ਮੀ ਜੀ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਸਰਸਾ ਨਦੀ ਦੇ ਕੰਢੇ ਤੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਹੁੰਦਾ, ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਸਰਸਾ ਨਦੀ ਦੇ ਹੜ੍ਹ ਦਾ ਕੁਝ ਥੋੜ੍ਹਾ ਪਾਣੀ ਘਟਿਆ, ਸਰਸਾ ਨਦੀ ਪਾਰ ਕਰ ਜਾਂਦੇ ਨੇ। 40 ਸਿੰਘਾਂ ਸਮੇਤ ਪੜਾਅ ਦਰ ਪੜਾਅ ਵੱਡੇ ਸਾਹਿਬਜ਼ਾਦਿਆਂ ਸਮੇਤ ਰੋਪੜ ਕੋਟਲਾ ਨਿਹੰਗ ਬ੍ਰਾਹਮਣ ਮਾਜਰਾ ਬੂਰ ਮਾਜਰਾ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਦੇ ਵਿੱਚ 7 ਪੋਹ ਦੀ ਰਾਤ ਆ ਜਿਹੜੀ ਪਰਿਵਾਰ ਵਿਛੋੜੇ ਤੋਂ ਬਾਅਦ ਉਹ ਬਤੀਤ ਕਰਦੇ ਆ। ਤੇ ਪਰਿਵਾਰ ਦਾ ਦੂਜਾ ਹਿੱਸਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਬਾਬਤ ਆਪਾਂ ਸਟੇਜਾਂ ਤੋਂ ਸੁਣਦੇ ਆ ਕਿ ਉਹ ਦਿੱਲੀ ਵੱਲ ਚਲੇ ਗਏ ਸਰਸਾ ਨਦੀ ਪਾਰ ਕਰਕੇ ਪਰਿਵਾਰ ਵਿਛੋੜੇ ਤੋਂ ਬਾਅਦ। ਪਰ ਭਾਈ ਸੁਰਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਇਹ ਸਥਾਨ ਦੀ ਖੋਜ ਕੀਤੀ ਤੇ ਇਹਦੇ ਨਾਲ ਨਾਲ ਹੋਰ 17 ਸਥਾਨਾਂ ਦੀ ਖੋਜ ਕੀਤੀ ਤੇ ਕਈ ਸਥਾਨ ਬਣਾਏ ਵੀ ਤੇ ਉਹ ਬਣ ਵੀ ਚੁੱਕੇ ਨੇ। ਤੇ ਉਹਨਾਂ ਨੇ ਇਤਿਹਾਸ ਲਿਖਿਆ ਪੋਹ ਦੀਆਂ ਰਾਤਾਂ। ਪੋਹ ਦੀਆਂ ਰਾਤਾਂ ਦੇ ਵਿੱਚ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੇ ਕਿੱਥੇ ਕਿੱਥੇ ਪੜਾਅ ਕੀਤੇ, ਕਿੱਥੇ ਕਿੱਥੇ ਉਹਨਾਂ ਨੇ ਰਾਤਾਂ ਬਤੀਤ ਕੀਤੀਆਂ, ਕਿਹਨਾਂ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਸਾਰਾ ਜੋ ਸ਼ਹਾਦਤ ਦਾ ਸਫ਼ਰ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ, ਬੜੀ ਬਰੀਕੀ ਦੇ ਨਾਲ ਇਤਿਹਾਸਕ ਵਿਦਵਾਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਇਤਿਹਾਸ 1704 ਤੋਂ 1926 ਤੱਕ ਦਾ ਜੋ ਸਾਰਾ ਵਾਚਿਆ ਤੇ ਉਹ ਤੋਂ ਬਾਅਦ ਆਪਣੀ ਖੋਜ ਉਹ ਪੋਹ ਦੀਆਂ ਰਾਤਾਂ ਪੁਸਤਕ ਦੇ ਵਿੱਚ ਸਾਰੀ ਉਹਨਾਂ ਨੇ ਸ਼ਾਮਲ ਕੀਤੀ, ਇਤਿਹਾਸ ਸੰਗਤ ਦੇ ਸਾਹਮਣੇ ਆਇਆ ਤੇ ਇਹ ਸਥਾਨ 2007 ਦੇ ਵਿੱਚ ਇਹ ਸਥਾਨ ਦੀ ਆਰੰਭਤਾ ਹੋਈ। ਤੇ ਹੁਣ ਜਦੋਂ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਭਾਈ ਮਨੀ ਸਿੰਘ ਜੀ ਤੇ ਉਹਨਾਂ ਦੇ ਨਾਲ ਦਿੱਲੀ ਦੇ ਦੋ ਰਹਿਣ ਵਾਲੇ ਸਿੰਘ ਭਾਈ ਧੰਨਾ ਸਿੰਘ ਤੇ ਭਾਈ ਜਵਾਹਰ ਸਿੰਘ ਅਰੋੜਾ ਤੇ ਨਾਲ ਦੋ ਉਹਨਾਂ ਦੇ ਨਾਲ ਸੇਵਾਦਾਰ ਬੀਬੀਆਂ ਬੀਬੀ ਭਾਗੋ ਤੇ ਬੀਬੋ, ਇਹਨਾਂ 7 ਮੈਂਬਰਾਂ ਨੇ ਰੋਪੜ ਸ਼ਹਿਰ ਉੱਚੇ ਖੇੜੇ ਮਹੱਲੇ ਦੇ ਵਿੱਚ ਉਹ 7 ਪੋਹ ਦੀ ਰਾਤ ਬਤੀਤ ਕੀਤੀ ਬੜੇ ਲੁਕਵੇਂ ਤਰੀਕੇ ਦੇ ਨਾਲ। ਤੇ ਉਹ ਤੋਂ ਬਾਅਦ 8 ਪੋਹ ਨੂੰ ਗੱਡੇ ਦੇ ਵਿੱਚ ਬੈਠ ਕੇ ਅੱਗੇ ਦਿੱਲੀ ਵੱਲ ਰਵਾਨਾ ਹੋਏ। ਉਹ ਸਥਾਨ ਵੀ ਰੋਪੜ ਪੁਰਾਣੀ ਆਬਾਦੀ ਦੇ ਵਿੱਚ ਉੱਚਾ ਖੇੜਾ ਮਹੱਲਾ ਦੇ ਵਿੱਚ ਗੁਰਦੁਆਰਾ ਗੁਰੂ ਕੇ ਮਹਿਲ ਬਣਿਆ ਹੋਇਆ, ਸੰਗਤਾਂ ਦਰਸ਼ਨ ਕਰਦੀਆਂ। ਪੁਰਾਣੀਆਂ ਉਹੀ ਕੋਠੜੀਆਂ ਜਿਨ੍ਹਾਂ ਦੇ ਵਿੱਚ ਮਾਤਾਵਾਂ ਨੇ ਖਾਲਸੇ ਦੀਆਂ ਦੋ ਉਹ 7 ਪੋਹ ਦੀ ਰਾਤ ਬਤੀਤ ਕੀਤੀ ਸੀ। ਤੇ ਪਰਿਵਾਰ ਦਾ ਤੀਜਾ ਹਿੱਸਾ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਜੋ ਕਿ ਪਾਰ ਨਹੀਂ ਸੀ ਕਰ ਸਕੇ ਉਸ ਵੇਲੇ, ਪਰਿਵਾਰ ਤੋਂ ਵਿਛੜ ਕੇ ਸਰਸਾ ਨਦੀ ਦੇ ਕੰਢੇ ਕੰਢੇ ਜਿਸ ਪਾਸੇ ਵੱਲ ਪਾਣੀ ਦਾ ਵਹਾਅ ਆਉਂਦਾ ਸੀ, ਇਸ ਸਥਾਨ 'ਤੇ ਪਹੁੰਚੇ ਜੰਗਲੀ ਰਸਤਿਆਂ ਰਾਹੀਂ। 7 ਪੋਹ ਸ਼ਾਮ ਨੂੰ ਤਕਰੀਬਨ ਲਗਭਗ ਜਦੋਂ ਧੁੰਦੂਰਕਾਂ ਰਲਦੀਆਂ, ਸ਼ਾਮ ਦਾ ਸਮਾਂ ਹੁੰਦਾ, ਇਸ 'ਤੇ ਪਹੁੰਚਦੇ ਨੇ। ਅੱਗੇ ਸਤਲੁਜ ਦਰਿਆ ਆ ਜਾਂਦਾ, ਹੁਣ ਵੀ ਚੱਲਦਾ, ਇਸ ਸਥਾਨ ਦੇ ਨੇੜੇ ਹੀ ਚੱਲਦਾ ਸਤਲੁਜ ਦਰਿਆ।
ਤੇ ਇੱਥੇ ਬਾਬਾ ਕੁੰਮਾ ਮਾਸ਼ਕੀ ਨਾਂ ਦਾ ਇੱਕ ਬੇੜੀ ਦਾ ਮਲਾਹ ਸੀ, ਆਪਣੀ ਝੁੰਗੀ ਝੌਂਪੜੀ ਛੰਨ ਬਣਾ ਕੇ ਰਹਿੰਦਾ ਸੀ ਤੇ ਸਤਲੁਜ ਦਰਿਆ ਦੇ ਵਿੱਚ ਬੇੜੀ ਪਾ ਕੇ ਆਏ ਗਏ ਰਾਹਗੀਰਾਂ ਨੂੰ ਪਾਰ ਕਰਨਾ ਉਹਦਾ ਆਪਣਾ ਕਿੱਤਾ ਸੀਗਾ। ਤੇ ਉਸ ਦੇ ਕੋਲ 7 ਪੋਹ ਸ਼ਾਮ ਨੂੰ ਇਸ ਅਸਥਾਨ 'ਤੇ ਦਾਦੀ ਮਾਂ ਤੇ ਸਾਹਿਬਜ਼ਾਦੇ ਪਹੁੰਚਦੇ ਆ ਤੇ 7 ਪੋਹ ਦੀ ਰਾਤ ਉਹ ਇੱਥੇ ਬਤੀਤ ਕਰਦੇ। ਬਾਬਾ ਕੁੰਮਾ ਮਾਸ਼ਕੀ ਜਿਹੜਾ ਸ਼ਰਧਾ ਭਾਵਨਾ ਵਾਲਾ ਸੀਗਾ ਤੇ ਉਹ ਵੀ ਜ਼ਾਲਮ ਦੇ ਜ਼ੁਲਮ ਦਾ ਝੰਬਿਆ ਹੋਇਆ ਸੀ, ਕਿਉਂਕਿ ਹਿੰਦੂ ਤੋਂ ਮੁਸਲਮਾਨ ਧੱਕੇ ਦੇ ਨਾਲ ਸਮੇਂ ਦੇ ਹਾਕਮਾਂ ਨੇ ਉਸ ਨੂੰ ਬਣਾਇਆ ਸੀ। ਕੁੰਮੇ ਤੇ ਕੀਮਾ ਤਹਿਕੀਨਾ, ਭਾਵ ਕੁੰਮੇ ਤੋਂ ਉਸ ਦਾ ਨਾਮ ਕਰੀਮ ਬਖਸ਼ ਮਾਸ਼ੀ ਵੀ ਇਤਿਹਾਸ ਦੇ ਵਿੱਚ ਆਉਂਦਾ। ਸੋ 7 ਪੋਹ ਦੀ ਰਾਤ ਉਹਦੇ ਕੋਲ ਬਤੀਤ ਕੀਤੀ। ਬਾਬਾ ਕੁੰਮਾ ਮਾਸ਼ਕੀ ਆਪਣੇ ਪਿੰਡੋਂ ਮਾਈ ਲక్ష్ਮੀ ਜੀ ਕੋਲੋਂ ਪ੍ਰਸ਼ਾਦਾ ਲੈ ਕੇ ਆਉਂਦੇ ਨੇ ਤੇ ਦੂਸਰੇ ਦਿਨ ਮਾਈ ਲక్ష్ਮੀ ਆਪ ਪ੍ਰਸ਼ਾਦਾ ਲੈ ਕੇ ਇਸ ਅਸਥਾਨ 'ਤੇ ਪ੍ਰਸ਼ਾਦੇ ਲੰਗਰ ਦੀ ਸੇਵਾ ਕਰਦੀ ਹੈ। ਇਹ ਸਾਰੀਆਂ ਜੋ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਿਹਾ, ਸਾਰਾ ਇਤਿਹਾਸ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਪੋਹ ਦੀਆਂ ਰਾਤਾਂ ਪੁਸਤਕ ਦੇ ਵਿੱਚ ਦਰਜ ਕੀਤਾ, ਜੋ ਕਿ ਇਸ ਅਸਥਾਨ ਤੋਂ ਉਹ ਪੁਸਤਕ ਮਿਲ ਜਾਂਦੀ ਆ। ਤੇ ਇੱਥੇ ਹੀ 8 ਪੋਹ ਵਾਲੇ ਦਿਨ ਗੰਗੂ ਬ੍ਰਾਹਮਣ ਮਿਲਿਆ ਬਾਬਾ ਕੁੰਮਾ ਮਾਸ਼ਕੀ ਜੀ ਨੂੰ, ਉਹ ਆਪਣੀ ਛੰਨ ਦੇ ਵਿੱਚ ਲੈ ਕੇ ਆਉਂਦਾ ਤੇ ਦਾਦੀ ਮਾਂ ਦੇ ਨਾਲ ਮਿਲਾਪ ਹੁੰਦਾ। ਤੇ 8 ਪੋਹ ਵਾਲੇ ਦਿਨ ਇੱਥੋਂ ਬੇੜੀ ਦੇ ਵਿੱਚ ਬੈਠ ਕੇ ਸਤਲੁਜ ਦਰਿਆ ਦੇ ਕੰਢੇ ਕੰਢੇ ਸਾਰੇ ਜਣੇ ਅੱਗੇ ਪਿੰਡ ਚੱਕ ਢੇਰ ਆਉਂਦਾ, ਇੱਥੋਂ 2.5 ਕਿਲੋਮੀਟਰ ਦੂਰ, ਉੱਥੇ ਗੁਰਦੁਆਰਾ ਪਿਲਕਣ ਸਾਹਿਬ ਬਣਿਆ ਹੋਇਆ। ਉਹ ਪਿਲਕਣ ਦਾ ਇਤਿਹਾਸਕ ਦਰਖਤ ਅੱਜ ਵੀ ਚੱਕ ਢੇਰਾ ਪਿੰਡ ਦੇ ਵਿੱਚ ਮੌਜੂਦ ਹੈ, ਜਿਸ ਪਿਲਕਣ ਦੇ ਨਾਲ ਉਸ ਵੇਲੇ ਮੱਲਾਹ ਬੇੜੀ ਬੰਨ੍ਹਿਆ ਕਰਦੇ ਸੀ। ਉੱਥੇ ਤੱਕ ਬਾਬਾ ਕੁੰਮਾ ਮਾਸ਼ਕੀ ਜੀ ਛੱਡਣ ਵਾਸਤੇ ਜਾਂਦੇ ਨੇ, ਵਿਦਾ ਕਰਨ ਵਾਸਤੇ ਜਾਂਦੇ ਨੇ। ਕੁਝ ਸਮਾਂ ਉਹ ਪਿਲਕਣ ਦੇ ਸਥਾਨ 'ਤੇ ਠਹਿਰ ਕੇ ਤੇ ਬਾਬਾ ਕੁੰਮਾ ਮਾਸ਼ਕੀ ਜੀ ਵਾਪਸ ਆ ਜਾਂਦੇ ਅਤੇ ਅੱਗੇ ਗੰਗੂ ਬ੍ਰਾਹਮਣ ਇਕੱਲਾ ਹੀ ਰੋਪੜ ਤੋਂ ਰਾਹ ਭੁਲਾ ਕੇ ਚੌਂਤੇ ਪਿੰਡ ਦੇ ਵਿੱਚੋਂ ਦੀ ਹੋ ਕੇ ਉਹ 8 ਪੋਹ ਦੀ ਅਗਲੀ ਜੋ ਰਾਤ ਹੈ ਕਾਈਨੌਰ ਦੇ ਸਥਾਨ 'ਤੇ ਬਿਤਾਉਂਦਾ। ਤੇ ਕਾਈਨੌਰ ਤੋਂ ਬਾਅਦ ਗੁਰਦੁਆਰਾ ਐਮ ਏ ਸਾਹਿਬ ਜੰਗਲ ਦੇ ਵਿੱਚ, ਉਦੋਂ ਜੰਗਲ ਹੁੰਦਾ ਸੀ, ਜੰਗਲ ਦੇ ਵਿੱਚ ਬਣਿਆ ਹੋਇਆ ਐਮ ਏ ਸਾਹਿਬ। ਐਮ ਏ ਸਾਹਿਬ ਤੋਂ ਫਿਰ 9 ਪੋਹ ਦੀ ਜੋ ਰਾਤ ਆ ਗੰਗੂ ਉਹਨਾਂ ਨੂੰ ਆਪਣੇ ਘਰੇ ਲੈ ਕੇ ਜਾਂਦਾ। ਅਗਲਾ ਇਤਿਹਾਸ ਆਪਾਂ ਸਾਰੇ ਜਾਣਦੇ ਆ। ਇਹ ਜੋ ਵਿਚਕਾਰਲਾ ਇਤਿਹਾਸ ਆ ਸਾਰਾ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਇਹ ਇਤਿਹਾਸ ਦੀ ਲੜੀ ਨੂੰ ਜੋੜਿਆ। 1999 ਤੋਂ 2004 ਦੇ ਤੀਕ ਜੋ ਸਾਰੀ ਖੋਜ ਹੋਈ ਤੇ ਲਿਖਤੀ ਰੂਪ ਦੇ ਵਿੱਚ ਸਾਰਾ ਇਤਿਹਾਸ ਸਿੱਖ ਕੌਮ ਦੇ ਸਾਹਮਣੇ ਲਿਆਂਦਾ ਤੇ ਇਹ ਸਥਾਨ 2007 ਦੇ ਵਿੱਚ ਬਣਿਆ। ਤੇ 2009 ਦੇ ਵਿੱਚ ਉਹਨਾਂ ਨੇ ਇਲਾਕੇ ਦੀ ਲੋਕਲ ਕਮੇਟੀ ਇਸ ਸਥਾਨ 'ਤੇ 7 ਪਿੰਡਾਂ ਦੀ ਰਜਿਸਟਰਡ ਕਰਾਈ, ਜੋ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਇਸ ਸਥਾਨ ਦੀ ਜਿਹੜੀ ਸੰਗਤਾਂ ਦੇ ਨਾਲ ਮਿਲ ਕੇ ਸਾਰੀ ਸੇਵਾ ਸੰਭਾਲ ਕੀਤੀ ਜਾਂਦੀ ਹੈ। ਕੋਈ ਵੀ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ। ਸੋ ਇਸੇ ਸਥਾਨ 'ਤੇ ਜੋ ਦਾਦੀ ਮਾਂ ਕਲਾ ਵਰਤਾਉਂਦੀ ਹੈ, ਸਾਹਿਬਜ਼ਾਦਿਆਂ ਦਾ ਜੋ ਲਾਸਾਨੀ ਇਤਿਹਾਸ ਹੈ, ਸੰਗਤਾਂ ਇਸ ਸਥਾਨ 'ਤੇ ਆ ਕੇ ਜਾਣੂ ਹੁੰਦੀਆਂ। ਤੇ 6, 7, 8 ਪੋਹ ਦਾ ਸਾਲਾਨਾ ਸ਼ਹੀਦੀ ਸਮਾਗਮ ਹੁਣ ਵੀ ਪਿੱਛੇ ਮਨਾ ਕੇ ਹਟੇ ਹਾਂ ਥੋੜ੍ਹੇ ਦਿਨ ਪਹਿਲਾਂ, ਤੇ ਇਸ ਸਥਾਨ 'ਤੇ ਮਨਾਇਆ ਜਾਂਦਾ। ਸੰਗਤਾਂ ਦੂਰ ਦੁਰਾਡੇ ਤੋਂ ਇਸ ਸਥਾਨ ਦੇ ਦਰਸ਼ਨ ਕਰਦੀਆਂ ਹਨ।
ਬਾਬਾ ਜੀ, ਇਸ ਤੋਂ ਇਲਾਵਾ ਹੋਰ ਕਿਹੜੇ ਇੱਥੇ ਸਮਾਗਮ ਕਰਵਾਏ ਜਾਂਦੇ ਨੇ?
ਸਮਾਗਮ ਇੱਥੇ ਇੱਕ ਸਾਵਣ ਦੀ ਸੰਗਰਾਂਦ ਨੂੰ ਜਦੋਂ 16 ਜੁਲਾਈ 2007 ਦੇ ਵਿੱਚ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਸੋ ਇਸ ਅਸਥਾਨ 'ਤੇ ਉਹ ਦਿਨ ਇੱਕ ਦਿਨਾਂ ਸਾਲਾਨਾ ਸਮਾਗਮ ਹੁੰਦਾ, ਜੋ ਕਿ ਇਸ ਅਸਥਾਨ ਦਾ ਸਥਾਪਨਾ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ। ਵੱਡੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇਸ ਸਥਾਨ 'ਤੇ ਪਹੁੰਚਦੀਆਂ। ਬਾਕੀ ਹਰ ਗੁਰਪੁਰਬ ਸੰਗਰਾਂਦ ਇਸ ਸਥਾਨ 'ਤੇ ਮਨਾਏ ਜਾਂਦੇ ਨੇ।
ਬਾਬਾ ਜੀ, ਦੇਸ਼ ਵਿਦੇਸ਼ ਵਿੱਚ ਬੈਠੀਆਂ ਨਾਨਕ ਨਾਮ ਲੇਵਾ ਸੰਗਤਾਂ ਤੇ ਪ੍ਰਵਾਸੀ ਜੋ ਪੰਜਾਬੀ ਨੇ, ਕੀ ਜਿਹੜੀ ਹੈ ਉਹਨਾਂ ਨੂੰ ਬੇਨਤੀ ਕਰਨੀ ਚਾਹੋਗੇ ਇਸ ਮਾਧਿਅਮ ਦੇ ਰਾਹੀਂ ਪੰਜਾਬ ਤੋਂ?
ਮਾਧਿਅਮ ਦੇ ਰਾਹੀਂ ਬੇਨਤੀ ਇਹੀ ਹੈ ਕਿ ਆਪਣੇ ਲਾਸਾਨੀ ਗੌਰਵਮਈ ਇਤਿਹਾਸ ਦੇ ਨਾਲ ਜੁੜੋ, ਗੁਰਬਾਣੀ ਦੇ ਨਾਲ ਜੁੜੋ। ਗੁਰਬਾਣੀ ਤੋਂ ਵੱਡਾ ਸੰਸਾਰ ਦੇ ਵਿੱਚ ਗੁਰੂ ਕੋਈ ਨਹੀਂ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤੋ ਮੇਰੇ ਮਨ ਭਇਆ ਨਿਧਾਨਾ। ਜਦੋਂ ਆਪਾਂ ਜਿੰਨਾ ਜਿੰਨਾ ਡੂੰਘਾ ਵਿਚਾਰ ਕਰਾਂਗੇ, ਜਿੰਨਾ ਡੂੰਘਾ ਇਤਿਹਾਸ ਸੁਣਾਂਗੇ, ਜਿੰਨੀ ਡੂੰਘਾਈ ਦੇ ਨਾਲ ਗੁਰਬਾਣੀ ਪੜ੍ਹਾਂਗੇ, ਜਦੋਂ ਉਹ ਸਾਡੇ ਜੀਵਨ ਦੇ ਵਿੱਚ ਵਸ ਜਾਵੇ, ਕਿਉਂਕਿ ਗੁਰਬਾਣੀ ਅਤੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਬਖਸ਼ਿਆ, ਇਹ ਪੜ੍ਹਨ ਦਾ ਸੁਣਨ ਦਾ ਕੇਵਲ ਵਿਸ਼ਾ ਨਹੀਂ, ਇਹ ਮੰਨਣ ਦਾ ਵਿਸ਼ਾ। ਜਦੋਂ ਸਾਡੇ ਹਿਰਦੇ ਦੇ ਵਿੱਚ ਗੁਰਬਾਣੀ ਵਸ ਗਈ, ਫਿਰ ਆਪਣੇ ਆਪ ਹੀ ਖੁਸ਼ੀਆਂ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰਨਗੇ। ਸੋ ਜੇ ਆਪਾਂ ਗੁਰਬਾਣੀ ਦੇ ਮੁਤਾਬਕ ਆਪਣਾ ਸੁਣਿਆ, ਮੰਨਿਆ, ਮਨ ਕੀਤਾ ਭਾਉ ਉਸ ਦੇ ਮੁਤਾਬਕ ਚੱਲਾਂਗੇ, ਫਿਰ ਸਤਿਗੁਰੂ ਸਦਾ ਅੰਗ ਸੰਗ ਵਰਤਣਗੇ। ਅਤੇ ਆਓ ਸਾਰੇ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਲਾਸਾਨੀ ਨਿੱਕੀਆਂ ਜਿੰਦਾਂ ਵੱਡੇ ਸਾਕੇ ਲਾਸਾਨੀ ਵਿਰਸੇ ਤੋਂ ਜਾਣੂ ਹੋਈਏ। ਸਾਡੇ ਬਾਬਿਆਂ ਨੇ ਸਾਡੇ ਲਈ ਕੀ ਕੀਤਾ, ਸੱਚ ਧਰਮ 'ਤੇ ਪਹਿਰਾ ਦਿੱਤਾ, ਕਦੇ ਵੀ ਡੋਲੇ ਨਹੀਂ, ਥਿੜਕੇ ਨਹੀਂ। 7 ਤੇ 9 ਵਰ੍ਹੇ ਦੀਆਂ ਉਮਰਾਂ, ਜਦ ਕਿ ਕਚਹਿਰੀ ਦੇ ਵਿੱਚ ਸੂਬੇ ਸਰਹੰਦ ਦੇ ਕੋਲ ਉਹਨਾਂ ਦਾ ਸਪੋਰਟਰ ਵੀ ਕੋਈ ਨਹੀਂ ਸੀ, ਪਰ ਸਿੱਖਿਆ ਦਾਦੇ, ਪਿਓ ਦਾਦੇ ਦੀ, ਦਾਦੀ ਦੀ, ਮਾਤਾ ਦੀ, ਪਿਤਾ ਦੀ, ਪਰਿਵਾਰ ਦੀ ਇਤਨੀ ਦ੍ਰਿੜਤਾ ਸੀ ਕਿ ਉਹ ਟਸ ਤੋਂ ਮਸ ਨਹੀਂ ਹੋਏ। ਇਸ ਕਰਕੇ ਆਪਾਂ ਉਹਨਾਂ ਨੂੰ ਅੱਜ ਬਾਬਿਆਂ ਦੇ ਨਾਮ ਨਾਲ ਯਾਦ ਕਰਦੇ ਹਾਂ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ ਕਰਕੇ ਉਹ ਮਿਸਾਲ ਕਾਇਮ ਕੀਤੀ ਜਿਹੜੀ ਦੁਨੀਆ 'ਤੇ ਨਾ ਹੋਈ ਆ ਨਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।